ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਇੱਕ ਐਸ ਐਚ ਓ ਸਾਹਿਬ ਇੱਕ ਭੇਸ ਬਦਲ ਕੇ ਕਿ ਹਾਂ ਮੁਜਰਮ ਬਣ ਕੇ ਜੇਲ੍ਹ ਦੇ ਵਿੱਚ ਜਾਂਦੇ ਆ ਤੇ ਉੱਥੋਂ ਦਾ ਮਾਹੌਲ ਦੇਖਦੇ ਨੇ, ਤੇ ਉੱਥੋਂ ਦੇ ਜਿਹੜੇ ਪੁਲਿਸ ਵਾਲੇ ਛੋਟੇ-ਮੋਟੇ ਚੌਂਕੀਦਾਰ ਹੁੰਦੇ ਨੇ ਤੇ ਉਹ ਜਿਹੜੇ ਮੁਜਰਮ ਹੁੰਦੇ ਉਹਨਾਂ ਨਾਲ ਇੰਨਾ ਜ਼ਿਆਦਾ ਅੱਤਿਆਚਾਰ ਕਰਦੇ ਨੇ ਕਿ ਗੱਲ ਹੀ ਛੱਡ ਦਿਓ। ਤੇ ਨਾਲੇ ਜਿਹੜੇ ਜੇਲ੍ਹ ਦੇ ਵਿੱਚ ਰਹਿ ਰਹੇ ਹੁੰਦੇ ਆ ਕਾਫੀ ਟਾਈਮ ਤੋਂ, ਕਿ ਮਤਲਬ ਕਿ ਜਿਨ੍ਹਾਂ ਦੀ ਸਜ਼ਾ ਕਾਫੀ ਹੁੰਦੀ ਹੈ, ਤੇ ਉਹ ਵੀ ਕਿੰਨਾ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ ਛੋਟੇ ਕੈਦੀਆਂ ਨੂੰ। ਤੇ ਇਸੇ ਤਰ੍ਹਾਂ ਹੀ ਜਦੋਂ ਐਸ ਐਚ ਓ ਸਾਹਿਬ ਜਾਂਦੇ ਨੇ ਵਿੱਚ ਉਸ ਜੇਲ੍ਹ ਦੇ ਵਿੱਚ, ਤੇ ਉਹਨਾਂ ਨੂੰ ਕੁਛ ਜਿਹੜੇ ਛੋਟੇ ਪੁਲਿਸ ਵਾਲੇ ਚੌਂਕੀਦਾਰ ਵਗੈਰਾ ਹੁੰਦੇ ਨੇ, ਉਹ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਤੰਗ ਕਰਦੇ, ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪਦੇ ਕੱਪੜੇ ਲਾਹੋ। ਜਦੋਂ ਉਹ ਕੱਪੜੇ ਨਹੀਂ ਲਾਹੁੰਦੇ, ਮਨ੍ਹਾ ਕਰਦੇ ਆ, ਤੇ ਫਿਰ ਉਸ ਨੂੰ ਥੱਪੜ ਮਾਰਦੇ ਨੇ। ਥੱਪੜ ਮਾਰਨ ਤੋਂ ਬਾਅਦ ਉਸ ਤੋਂ ਸ਼ੌਚਾਲਿਆ ਜਿਹੜਾ ਹੁੰਦਾ ਹੈ, ਮਤਲਬ ਕਿ ਜਿਹੜੇ ਬਾਥਰੂਮ ਹੁੰਦੇ ਨੇ, ਉਹ ਸਾਫ਼ ਕਰਵਾਏ ਜਾਂਦੇ ਨੇ ਤੇ ਉਸ ਦਾ ਬਹੁਤ ਹੀ ਬੁਰਾ ਹਾਲ ਕੀਤਾ ਜਾਂਦਾ ਹੈ। ਤੇ ਐਸ ਐਚ ਓ ਨੂੰ ਇਹ ਸਭ ਕੁਛ ਜੇ ਉਸ ਦਾ ਕਰਨ ਤੋਂ ਬਾਅਦ ਫਿਰ ਉਹ ਕੀ ਕਰਦਾ ਹੈ, ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਇੱਕ ਐਸ ਐਚ ਓ ਨੇ ਕਿੰਨੇ ਸਾਰੇ ਕੈਦੀਆਂ ਦੀ ਹੈਲਪ ਕੀਤੀ ਜਾਂ ਉਹਨਾਂ 'ਤੇ ਸਜ਼ਾ ਕੀਤੀ। ਤੇ ਦੇਖਦੇ ਹਾਂ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਗੱਲ ਹੁੰਦੀ ਹੈ ਕਿ ਇੱਕ ਛੋਟੀ ਜਿਹੇ ਛੋਟਾ ਜਿਹਾ ਮਤਲਬ ਗਲਤੀ ਦੇ ਕਾਰਨ ਇੱਕ ਮੁੰਡਾ, ਗਲਤੀ ਵੀ ਉਸਦੀ ਕੁਝ ਨਹੀਂ ਹੁੰਦੀ, ਪਰ ਉਸ ਨੂੰ ਸਜ਼ਾ ਹੋ ਜਾਂਦੀ ਹੈ ਤਿੰਨ ਮਹੀਨਿਆਂ ਦੀ। ਹੁੰਦਾ ਕੀ ਹੈ ਕਿ ਇੱਕ ਪ੍ਰਕਾਸ਼ ਨਾਂ ਦਾ ਮੁੰਡਾ ਹੁੰਦਾ ਹੈ, ਠੀਕ ਹੈ, ਪਰ ਉਹ ਥੋੜ੍ਹਾ ਜਿਹਾ ਚਾਹ ਵਾਲੀ ਰੇਹੜੀਆਂ ਵਗੈਰਾ 'ਤੇ ਭਾਂਡੇ ਧੋਣ ਦਾ ਕੰਮ ਕਰਦਾ ਹੈ। ਉਸ ਦੇ ਮਾਂ ਪਿਓ ਹੁੰਦੇ ਨੇ ਅਤੇ ਇੱਕ ਉਹ ਪ੍ਰਕਾਸ਼ ਖੁਦ ਹੁੰਦਾ ਹੈ। ਉਹ ਕੰਮ ਕਰਦਾ ਹੈ ਅਤੇ ਉਸ ਦੇ ਗੱਲੇ ਵਿੱਚੋਂ ਜਿਸ ਜਿਹੜਾ ਚਾਹ ਵੇਚਦਾ ਉਸ ਦੇ ਗੱਲੇ ਵਿੱਚੋਂ ਪੈਸੇ ਰੋਜ਼ ਹੀ ਘਟੇ ਹੁੰਦੇ ਸੀ, ਜਿਵੇਂ ਕੋਈ ਕੱਢ ਲੈਂਦਾ ਸੀ। ਉਸ ਨੂੰ ਲੱਗਦਾ ਸੀ ਕਿ ਪ੍ਰਕਾਸ਼ ਹੀ ਕੱਢਦਾ ਹੈ ਪੈਸੇ। ਉਸ ਨੇ ਕੰਪਲੇਂਟ ਕਰ ਦਿੱਤੀ ਉੱਥੇ ਅਤੇ ਉਸ ਨੂੰ ਇਸ ਕੰਪਲੇਂਟ ਦੇ ਜ਼ਰੀਏ ਉਸ ਨੂੰ ਤਿੰਨ ਮਹੀਨਿਆਂ ਦੀ ਸਜ਼ਾ ਹੋ ਜਾਂਦੀ ਹੈ। ਅਤੇ ਉਹ ਉਹ ਜਿਹੜਾ ਹੈਗਾ ਉਹ ਛੋ ਆਮ ਜਿਹਾ ਹੈਗਾ ਸੀ ਬੰਦਾ ਪ੍ਰਕਾਸ਼, ਛੋਟੇ ਘਰ ਦਾ ਸੀ, ਗਰੀਬ ਸੀ, ਉਸ ਦੇ ਕੋਈ ਵੀ ਗੱਲ 'ਤੇ ਸੱਚ ਨਹੀਂ ਮੰਨਿਆ ਜਾਂਦਾ ਅਤੇ ਉਸ ਦਾ ਕਹਿਣਾ ਸੀ ਕਿ ਇਸ ਦਾ ਆਪਦਾ ਹੀ ਮੁੰਡਾ ਕੱਢਦਾ ਹੈ। ਅਤੇ ਜਿਹੜਾ ਉਹ ਮੁੰਡਾ ਸੀ, ਉਹ ਜਿਹਦੀ ਚਾਹ ਜਿਹੜਾ ਵੇਚਦਾ ਸੀ, ਉਹ ਕਹਿੰਦਾ ਸੀ ਕਿ ਮੇਰਾ ਬੇਟਾ ਮੇਰੇ ਤੋਂ ਪੈਸੇ ਕਿਉਂ ਨਹੀਂ ਮੰਗ ਸਕਦਾ, ਉਹ ਕਿਉਂ ਇੱਥੋਂ ਕੱਢੇਗਾ, ਉਸ ਨੂੰ ਕੀ ਲੋੜ ਹੈ ਕਿ ਮੈਂ ਉਸ ਨੂੰ ਜਦੋਂ ਪੈਸੇ ਦਿੰਦਾ। ਇਸੇ ਤਰ੍ਹਾਂ ਹੀ ਪ੍ਰਕਾਸ਼ ਨੂੰ ਤਿੰਨ ਮਹੀਨਿਆਂ ਦੀ ਜੇਲ੍ਹ ਹੋ ਜਾਂਦੀ ਹੈ ਅਤੇ ਉਹ ਜੇਲ੍ਹ ਵਿੱਚ ਚਲਾ ਜਾਂਦਾ ਹੈ। ਜਦੋਂ ਉਸ ਨੂੰ ਛੋਟੀ ਥਾਣੇ ਤੋਂ ਜਦੋਂ ਜੇਲ੍ਹ ਭੇਜਿਆ ਜਾਂਦਾ ਹੈ ਅਤੇ ਉਹ ਵਿਚਾਰਾ ਬਹੁਤ ਹੀ ਜ਼ਿਆਦਾ ਉਸਦੇ ਮਾਂ ਪਿਓ ਰੋਂਦੇ ਨੇ, ਕਿਉਂਕਿ ਉਹ ਇਕਲੌਤਾ ਪੁੱਤਰ ਸੀ ਅਤੇ ਉਹ ਹੀ ਉਹਨਾਂ ਦਾ ਖਾਣਾ ਪੀਣਾ, ਘਰ ਦੀ ਰੋਟੀ ਚਲਾਉਂਦਾ ਸੀ। ਜਦੋਂ ਉੱਥੇ ਚਲਾ ਜਾਂਦਾ ਹੈ ਅਤੇ ਉੱਥੇ ਜਾ ਕੇ ਉਸ ਨੂੰ ਬਹੁਤ ਹੀ ਜਿਹੜੇ ਕਾਫੀ ਟਾਈਮ ਪੁਰਾਣੇ ਕੈਦੀ ਹੁੰਦੇ ਨੇ, ਉਹ ਉਸ ਨੂੰ ਬਹੁਤ ਹੀ ਜ਼ਿਆਦਾ ਤੰਗ ਕਰਦੇ ਨੇ, ਉਸ ਤੋਂ ਝਾੜੂ ਪੋਚਾ ਲਵਾਉਂਦੇ ਨੇ, ਉਸ ਨਾਲ ਕੁੱਟਮਾਰ ਕਰਦੇ ਨੇ, ਉਸ ਦੀ ਰੋਟੀ ਪਾਣੀ ਆਪ ਖੋਹ ਕੇ ਖਾ ਜਾਂਦੇ, ਜਿਸ ਕਰਕੇ ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦਾ, ਬਹੁਤ ਹੀ ਜ਼ਿਆਦਾ ਤੰਗ ਹੋ ਰਿਹਾ ਹੁੰਦਾ। ਜਿਹੜੇ ਉਹ ਚੌਂਕੀਦਾਰ ਵਗੈਰਾ ਨੂੰ ਦੱਸਦਾ ਹੈ ਅਤੇ ਉਸ ਦੀ ਕੋਈ ਵੀ ਗੱਲ ਨਹੀਂ ਸੁਣਦਾ, ਉਸ ਨੂੰ ਕੋਈ ਵੀ ਸੀਰੀਅਸ ਨਹੀਂ ਲੈਂਦਾ। ਉਹ ਵੀ ਉਲਟਾ ਉਸ 'ਤੇ ਬਹੁਤ ਹੀ ਅੱਤਿਆਚਾਰ ਕਰਦੇ ਕਿ ਕੋਈ ਲੱਤਾਂ ਬਾਹਾਂ ਘਟਾਉਂਦਾ ਜਾਂ ਇਸ ਤਰ੍ਹਾਂ। ਉਸ ਦੇ ਮਾਂ ਪਿਓ ਇੱਕ ਦਿਨ ਉਸ ਨੂੰ ਮਿਲਣ ਆਉਂਦੇ ਨੇ ਅਤੇ ਉਹ ਆਪਦੇ ਮਾਂ ਪਿਓ ਅੱਗੇ ਰੋਣ ਲੱਗ ਜਾਂਦਾ ਕਿ ਮੈਨੂੰ ਇੱਥੇ ਬਹੁਤ ਹੀ ਜ਼ਿਆਦਾ ਤੰਗ ਕਰਦੇ ਨੇ, ਜਿਹੜੇ ਕੈਦੀ ਨੇ ਉਹ ਵੀ ਮੈਨੂੰ ਬਹੁਤ ਤੰਗ ਕਰਦੇ ਨੇ, ਜਿਹੜੇ ਇਹ ਪੁਲਿਸ ਵਾਲੇ ਚੌਂਕੀਦਾਰ ਨੇ ਉਹ ਵੀ ਮੈਨੂੰ ਬਹੁਤ ਹੀ ਜ਼ਿਆਦਾ ਤੰਗ ਕਰਦੇ ਨੇ, ਜਿਸ ਕਰਕੇ ਮੇਰੀ ਜ਼ਿੰਦਗੀ ਬਹੁਤ ਨਰਕ ਹੋਈ ਪਈ, ਮੇਰੇ ਲਈ ਇੱਥੇ ਇੱਕ ਇੱਕ ਦਿਨ ਕੱਟਣਾ ਬਹੁਤ ਹੀ ਔਖਾ ਹੋਇਆ ਪਿਆ ਹੈ। ਉਹ ਫਿਰ ਜਦੋਂ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਫਿਰ ਉਹ ਮਾਂ ਪਿਓ ਆਪਦੇ ਘਰ ਜਾਂਦੇ ਨੇ, ਬਹੁਤ ਹੀ ਜ਼ਿਆਦਾ ਰੋਂਦੇ ਨੇ। ਫਿਰ ਸੋਚਦੇ ਨੇ ਕਿ ਆਪਾਂ ਕੀ ਕਰੀਏ ਕਿ ਨਾ ਇਹਨੂੰ ਇਹਦੇ ਲਈ ਹੈ ਨਾ, ਕਿ ਉਹ ਤਾਂ ਰੋਟੀ ਪਾਣੀ ਤੋਂ ਵੀ ਕਈ ਵਾਰ ਭੁੱਖਾ ਰਹਿ ਜਾਂਦਾ ਹੈ। ਜਿਸ ਕਰਕੇ ਉਹ ਅਗਲੇ ਦਿਨ ਥਾਣੇ ਜਾਣ ਦੀ ਸੋਚਦੇ ਨੇ ਅਤੇ ਉੱਥੇ ਜਦੋਂ ਜਾਂਦੇ ਨੇ, ਉੱਥੇ ਛੋਟੇ ਕੋਈ ਪੁਲਿਸ ਵਾਲਾ ਹੁੰਦਾ ਹੈ ਅਤੇ ਉਹ ਉਸ ਦੀ ਗੱਲ ਨੂੰ ਬਿਲਕੁਲ ਵੀ ਨਹੀਂ ਸੁਣਦੇ। ਉਹ ਕਹਿੰਦੇ ਨੇ ਕਿ ਤੇਰੇ ਮੁੰਡੇ ਨੇ ਉਹ ਕੰਮ ਕੀਤਾ ਕਿ ਜਿਸ ਖਾਲੀ ਵਿੱਚ ਖਾਇਆ ਉਹਦੇ ਵਿੱਚ ਹੀ ਛੇਦ ਕਰ, ਇਸ ਕਰਕੇ ਉਸ ਤੁਸੀਂ ਇੱਥੋਂ ਚਲੇ ਜਾਓ, ਜਦੋਂ ਤਿੰਨਾਂ ਮਹੀਨਿਆਂ ਬਾਅਦ ਆਪਦੀ ਜੇਲ੍ਹ ਕੱਟ ਕੇ ਆਏਗਾ, ਹੁਣ ਉਦੋਂ ਹੀ ਆਇਆ ਜੇ ਉਸ ਨੂੰ ਲੈਣ। ਉਸ ਦੀ ਬਿਲਕੁਲ ਸੁਣਵਾਈ ਨਹੀਂ ਹੁੰਦੀ ਉਹਨਾਂ ਮਾਂ ਪਿਓ ਦੀ। ਫਿਰ ਉਹ ਘਰੇ ਜਾਂਦੇ ਨੇ, ਬਹੁਤ ਜ਼ਿਆਦਾ ਰੋਂਦੇ ਨੇ, ਕੁਰਲਾਉਂਦੇ ਨੇ। ਫਿਰ ਜਦੋਂ ਰੋਂਦੇ ਕੁਰਲਾਉਂਦੇ ਹੈਗੇ ਨੇ ਅਤੇ ਫਿਰ ਉਸ ਤੋਂ ਬਾਅਦ ਸੋਚਦੇ ਨੇ ਕਿ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ। ਫਿਰ ਉਹ ਉੱਪਰ ਫਿਰ ਦੋ ਤਿੰਨ ਦਿਨਾਂ ਬਾਅਦ ਫਿਰ ਜਾਂਦੇ ਨੇ, ਫਿਰ ਉੱਥੇ ਐਸ ਐਚ ਓ ਸਾਹਿਬ ਮਿਲਦੇ ਨੇ ਅਤੇ ਉਸ ਦੇ ਪੈਰੀਂ ਪੈ ਜਾਂਦੇ ਨੇ ਅਤੇ ਉਸ ਨੂੰ ਕਹਿੰਦੇ ਆ ਕਿ ਸਾਡੇ ਪੁੱਤ ਨੂੰ ਬਚਾ ਲਾ, ਸਾਡੇ ਇੱਕੋ ਇੱਕ ਪੁੱਤ ਹੈ ਅਤੇ ਜੇ ਉਸ ਨੂੰ ਕੁਛ ਹੋ ਗਿਆ ਤਾਂ ਅਸੀਂ ਕੀ ਕਰਾਂਗੇ। ਉਸ ਅੱਗੇ ਹੱਥ ਉਸ ਨੂੰ ਜਿਹੜਾ ਐਸ ਐਚ ਓ ਹੁੰਦਾ ਉਹ ਬਹੁਤ ਹੀ ਦਿਆਲੂ ਭਾਵ ਦਾ ਹੁੰਦਾ ਹੈ ਅਤੇ ਉਸ ਨੂੰ ਤਰਸ ਆ ਜਾਂਦਾ ਹੈ ਕਿ ਹੈ ਨਾ ਕਿ ਗਰੀਬ ਉਹ ਬਜ਼ੁਰਗ ਉਸ ਦੇ ਅੱਗੇ ਹੱਥ ਅਤੇ ਪੈਰਾਂ ਨੂੰ ਪੈ ਰਹੇ ਨੇ। ਜਦੋਂ ਉਹਨਾਂ ਦੀ ਗੱਲ ਸਾਰੀ ਸੁਣਦਾ ਕਿ ਹਾਂ ਇਸ ਤਰ੍ਹਾਂ ਉਹਨਾਂ ਦੇ ਬੱਚੇ ਨੂੰ ਜੇਲ੍ਹ ਵਿੱਚ ਰੱ ਜੇਲ੍ਹ ਹੋਈ ਹੈ ਅਤੇ ਉਸ ਕਰਕੇ ਉਸ ਨੂੰ ਬਹੁਤ ਹੀ ਜ਼ਿਆਦਾ ਉੱਥੇ ਪਰੇਸ਼ਾਨੀ ਦੇਖਣੀ ਪੈ ਰਹੀ ਹੈ। ਪਹਿਲਾਂ ਵੀ ਉਸ ਐਸ ਐਚ ਓ ਸਾਹਿਬ ਨੂੰ ਕਾਫੀ ਸ਼ਿਕਾਇਤਾਂ ਆਈਆਂ ਹੋਈਆਂ ਸੀ ਕੈਦੀਆਂ ਦੀਆਂ, ਪਰ ਉਹ ਇਹ ਸੋਚਦੇ ਸੀ ਕਿ ਹੈ ਨਾ ਜਿੰਨਾ ਗਲਤੀਆਂ ਕੀਤੀਆਂ ਉਹ ਹੈ ਨਾ ਕਿ ਐਵੇਂ ਹੀ ਭੋਗਦੇ ਹੁੰਦੇ ਨੇ। ਪਰ ਉਸ ਨੂੰ ਫਿਰ ਇਹ ਗੱਲ ਕਿਤੇ ਨਾ ਕਿਤੇ ਗਲਤ ਲੱਗਣ ਜਾ ਲੱਗ ਜਾਂਦੀ ਕਿ ਜਦੋਂ ਉਸ ਨੂੰ ਸਜ਼ਾ ਤਾਂ ਪਹਿਲਾਂ ਹੀ ਮਿਲ ਚੁੱਕੀ ਹੈ ਕਾਨੂੰਨ ਵੱਲੋਂ ਅਤੇ ਹੁਣ ਕਿਉਂ? ਫਿਰ ਉਸ ਦੇ ਮਾਂ ਪਿਓ ਵੀ ਦੱਸਦੇ ਨੇ ਕਿ ਉਸ ਦੀ ਕੋਈ ਗਲਤੀ ਨਹੀਂ, ਉਹ ਇੱਕ ਇਮਾਨਦਾਰ ਸਾਡਾ ਪੁੱਤਰ ਹੈ ਜਾਂ ਕਿਸ ਤਰ੍ਹਾਂ ਕਿ ਉਹ ਉਹਦਾ ਆਪਦਾ ਹੀ ਬੇਟਾ ਕੱਢਦਾ ਹੈ, ਪਰ ਉਹ ਆਪਦੇ ਬੇਟੇ ਨੂੰ ਕੁਛ ਨਹੀਂ ਕਹਿੰਦਾ ਅਤੇ ਇਸ ਨੂੰ ਸ਼ਿਕਾਇਤ ਦਰਜ ਕਰਵਾ ਦਿੰਦਾ ਅਤੇ ਇਸ ਨੂੰ ਜੇਲ੍ਹ ਭੇਜ ਦਿੰਦਾ। ਉਸ ਦੇ ਮਾਂ ਪਿਓ ਦੀ ਗੱਲ ਸੁਣ ਕੇ ਉਹ ਫਿਰ ਸੋਚਦਾ ਹੈ ਕਿ ਇੱਕ ਵਾਰ ਕਿਵੇਂ ਨਾ ਕਿਵੇਂ ਜਾ ਕੇ ਜੇਲ੍ਹ ਵਿੱਚ ਦੇਖਿਆ ਜਾਵੇ ਕਿ ਕੀ ਕੁਝ ਹੋ ਰਿਹਾ ਹੈ ਅਤੇ ਕੀ ਉੱਥੇ ਇਸ ਤਰ੍ਹਾਂ ਤਾਂ ਮੈਂ ਜਾਵਾਂਗਾ ਅਤੇ ਮੇਰਾ ਕਿਸੇ ਨੇ ਹੈ ਨਾ ਕੁਝ ਨਹੀਂ। ਫਿਰ ਉਸ ਮੁੰਡੇ ਦੇ ਕੋਲ ਜਾਂਦਾ ਹੈ ਜੇਲ੍ਹ ਵਿੱਚ ਅਤੇ ਜਦੋਂ ਉਸ ਨੂੰ ਪੁੱਛਣ ਦਾ ਪ੍ਰਕਾਸ਼ ਨੂੰ ਕਹਿੰਦਾ ਹੈ ਕਿ ਦੱਸ ਤੇਰੇ ਨਾਲ ਕੀ ਹੋਇਆ ਹੈ ਜਾਂ ਕੀ ਕੀ ਪ੍ਰੋਬਲਮ ਹੈ ਤੈਨੂੰ ਜੇਲ੍ਹ ਵਿੱਚ? ਅਤੇ ਉਹ ਅੱਗੋਂ ਕੁਛ ਵੀ ਬੋਲਦਾ ਨਹੀਂ, ਕਿਉਂਕਿ ਉਹਨੇ ਉੱਥੇ ਰਹਿਣਾ ਹੁੰਦਾ ਹੈ ਅਤੇ ਉਹ ਕੈਦੀਆਂ ਤੋਂ ਡਰਦਾ, ਉਹਨੂੰ ਹੁੰਦਾ ਕਿ ਇਹ ਕਿਤੇ ਮੈਨੂੰ ਮਾਰ ਹੀ ਨਾ ਦੇਣ ਬਾਅਦ ਵਿੱਚ ਜਾਂ ਮੇਰੇ ਨਾਲ ਹੋਰ ਕਿਤੇ ਇਹਦੋਂ ਵੀ ਜ਼ਿਆਦਾ ਕੁੱਟਮਾਰ ਵੱਧ ਨਾ ਕਰਨ। ਇਸ ਕਰਕੇ ਉਹ ਡਰਦਾ ਹੋਇਆ ਉਹਨਾਂ ਦੇ ਸਾਹਮਣੇ ਬਿਲਕੁਲ ਵੀ ਨਹੀਂ ਬੋਲਦਾ। ਜਿਸ ਕਰਕੇ ਉਹ ਬਿਲਕੁਲ ਨਹੀਂ ਬੋਲਦਾ ਅਤੇ ਜਿਸ ਕਰਕੇ ਕਿ ਉਹਨਾਂ ਦੇ ਘਰ ਦੇ ਉਹ ਫਿਰ ਵਾ ਵਾਪਸ ਚਲੇ ਜਾਂਦੇ ਨੇ ਅਤੇ ਇਹ ਵੀ ਘਰ ਵਾਪਸ ਆ ਜਾਂਦਾ ਹੈ। ਅਤੇ ਅਗਲੇ ਦਿਨ ਫਿਰ ਉਸਦੇ ਮਾਂ ਪਿਓ ਬੋ ਜਦੋਂ ਉਹਨਾਂ ਦੇ ਕੋਲ ਜਾਂਦੇ ਨੇ ਕਿ ਤੂੰ ਕੱਲ੍ਹ ਕਿਉਂ ਨਹੀਂ ਦੱਸਿਆ ਉਹ ਐਸ ਐਚ ਓ ਸਾਹਿਬ ਨੂੰ, ਅਤੇ ਫਿਰ ਉਹ ਦੱਸਦਾ ਹੈ ਕਿ ਇਹਨਾਂ ਮੈਨੂੰ ਹੋਰ ਵੀ ਜ਼ਿਆਦਾ ਕੁੱਟਮਾਰ ਕਰਨੀ ਸੀ, ਇਸ ਕਰਕੇ ਮੈਂ ਨਹੀਂ ਦੱਸਿਆ ਅਤੇ ਮੈਨੂੰ ਇਹਨੇ ਸ਼ਾਇਦ ਮਾਰ ਵੀ ਨਾ ਦੇਣ, ਇਸ ਕਰਕੇ ਮੈਂ ਨਹੀਂ ਦੱਸਿਆ। ਮੈਂ ਔਖਾ ਸੌਖਾ ਤਿੰਨ ਮਹੀਨੇ ਕੱਢ ਲਾਂਗਾ ਅਤੇ ਬਾਹਰ ਆ ਜਾਂਗਾ। ਫਿਰ ਐਸ ਐਚ ਓ ਸਾਹਿਬ ਨੂੰ ਪਤਾ ਲੱਗ ਜਾਂਦਾ ਇਸ ਗੱਲ ਦਾ ਕਿ ਸ਼ਾਇਦ ਉਹਨੇ ਡਰਦੇ ਨੇ ਨਾ ਦੱਸਿਆ ਹੋਵੇ, ਇਸ ਕਰਕੇ ਉਹ ਆਪਦਾ ਭੇਸ ਬਦਲਦਾ ਅਤੇ ਉਹ ਜੇਲਰ ਵਾਲੇ ਕੱਪੜੇ ਪਾਉਂਦਾ, ਕੈਦੀਆਂ ਵਾਲੇ ਕੱਪੜੇ ਪਾ ਕੇ ਅਤੇ ਉਹ ਐਂਟਰੀ ਕਰ ਜਾਂਦਾ। ਥੋੜ੍ਹਾ ਬਹੁਤਾ ਆਪਦੇ ਮੂੰਹ 'ਤੇ ਵੀ ਇਸ ਤਰ੍ਹਾਂ ਕਰ ਲੈਂਦਾ ਕਿ ਉਸ ਨੂੰ ਕੋਈ ਪਛਾਣੇ ਨਾ, ਥੋੜ੍ਹੇ ਬਹੁਤੇ ਵਾਲ ਇੱਧਰ ਉੱਧਰ ਕਰਕੇ ਅਤੇ ਉਹ ਜੇਲ੍ਹ ਵਿੱਚ ਚਲਾ ਜਾਂਦਾ। ਜਦੋਂ ਉਹ ਜੇਲਰ ਵਿੱਚ ਜਾਂਦਾ ਤਾਂ ਉਸ ਨੂੰ ਪਹਿਲਾਂ ਚੌਂਕੀਦਾਰ ਪੁੱਛਦੇ ਨੇ ਕਿ ਤੇਰੀ ਕੀ ਹੈ ਨਾ, ਤੈਨੂੰ ਕਿਸ ਸਜ਼ਾ ਮਿਲੀ ਹੈ? ਅਤੇ ਉਹ ਫਿਰ ਐਵੇਂ ਦੱਸਦਾ ਹੈ ਕਿ ਮੈਨੂੰ ਸਜ਼ਾ ਮਿਲੀ ਇੰਨੇ ਟਾਈਮ ਦੀ ਹੋਈ ਹੈ ਅਤੇ ਮੈਂ ਇੱਥੇ ਆਇਆ। ਅਤੇ ਉਹ ਫਿਰ ਕਹਿੰਦਾ ਕਿ ਚੱਲ ਤੂੰ ਨਵਾਂ ਆਇਆ ਅਤੇ ਤੂੰ ਅੱਜ ਮੇਰੀਆਂ ਲੱਤਾਂ ਬਾਹਾਂ ਘੁੱਟੇਂਗਾ ਰਾਤ ਸ਼ਾਮ ਨੂੰ ਅਤੇ ਤੂੰ ਮੇਰੀ ਸੇਵਾ ਕਰੇਂਗਾ। ਉਹ ਕਹਿੰਦਾ, ਠੀਕ ਹੈ ਸਾਹਿਬ ਜੀ, ਕਰ ਦਾਂਗਾ। ਅਤੇ ਉਹ ਇਸੇ ਤਰ੍ਹਾਂ ਕਰਕੇ ਅੰਦਰ ਚਲਾ ਜਾਂਦਾ ਹੈ ਅਤੇ ਅੰਦਰ ਜਿਹੜੇ ਕਾਫੀ ਪੁਰਾਣੇ ਕੈਦੀ ਹੁੰਦੇ ਨੇ, ਜਿਨ੍ਹਾਂ ਨੇ ਕਾਫੀ ਵੱਡੇ ਜ਼ੁਲਮ ਕੀਤੇ ਹੁੰਦੇ ਨੇ, ਉਹ ਹੋਰ ਵੀ ਜ਼ਿਆਦਾ ਅੱਤਿਆਚਾਰ ਕਰਦੇ ਨੇ। ਉਹ ਉਹਨਾਂ ਤੋਂ ਹੀ ਸਾਰੇ ਕੰਮ ਕਰਵਾਉਂਦੇ ਨੇ, ਆਪਦੇ ਖਾਣੇ ਵਾਲੀਆਂ ਪਲੇਟਾਂ ਥਾਲੀਆਂ ਵੀ ਧਵਾਉਂਦੇ ਨੇ। ਇਸੇ ਤਰ੍ਹਾਂ ਉਹਨਾਂ 'ਤੇ ਬਹੁਤ ਹੀ ਜ਼ਿਆਦਾ ਜ਼ੁਲਮ ਕਰਦੇ ਨੇ। ਇਹ ਫਿਰ ਬਾਅਦ ਵਿੱਚ ਹੋਰ ਜਿਹੜੇ ਛੋਟੇ ਪੁਲਿਸ ਵਾਲੇ ਚੌਂਕੀਦਾਰ ਹੁੰਦੇ ਨੇ, ਉਹ ਆਉਂਦੇ ਨੇ ਅਤੇ ਉਹ ਕਹਿੰਦੇ ਨੇ ਕਿ ਤੁਸੀਂ ਤੂੰ ਆਪਦੇ ਕੱਪੜੇ ਲਾਹ ਅਤੇ ਇਸ ਤਰ੍ਹਾਂ ਜਾਂ ਕੁਝ ਵੀ ਉਸਨੂੰ ਕਹਿੰਦੇ ਨੇ, ਅਤੇ ਉਹ ਮਨ੍ਹਾ ਕਰ ਦਿੰਦਾ ਕਿ ਮੈਂ ਆਪਦੇ ਕੱਪੜੇ ਨਹੀਂ ਲਾਵਾਂਗਾ। ਅਤੇ ਉਹ ਕਹਿੰਦੇ ਆ ਕਿ ਤੇਰੇ ਵਿੱਚ ਕੁਛ ਜ਼ਿਆਦਾ ਹੀ ਹਵਾ ਹੈ, ਕੱਢਣੀ ਪਏਗੀ। ਫਿਰ ਉਸ ਨੂੰ ਕੁੱਟਦੇ ਨੇ, ਦੋ ਤਿੰਨ ਥੱਪੜ ਮਾਰਦੇ ਨੇ, ਕਿ ਸੋਟੀਆਂ ਵਗੈਰਾ ਵੀ ਮਾਰਦੇ ਨੇ। ਉਹ ਫਿਰ ਵੀ ਨਹੀਂ ਇੰਨਾ ਚੁੱਪ ਕਰਕੇ ਖੜ੍ਹਾ ਰਹਿੰਦਾ ਹੈ, ਪਰ ਆਪਦੇ ਕੱਪੜੇ ਨਹੀਂ ਉਤਾਰਦਾ। ਉਸ ਤੋਂ ਬਾਅਦ ਕੀ ਹੁੰਦਾ ਹੈ? ਉਸ ਤੋਂ ਬਾਅਦ ਉਸ ਨੂੰ ਕਹਿੰਦੇ ਆ ਕਿ ਜੇ ਤੂੰ ਆਪਦੇ ਕੱਪੜੇ ਨਹੀਂ ਉਤਾਰਨੇ ਤਾਂ ਚੱਲ ਤੂੰ ਫਲੱਸ਼ਾਂ ਸਾਫ਼ ਕਰ ਜਾਂ ਇਸ ਤਰ੍ਹਾਂ। ਉਹਨਾਂ ਨੂੰ ਉੱਥੇ ਫੜ ਕੇ ਲਿਜਾਇਆ ਜਾਂਦਾ ਹੈ ਅਤੇ ਉਸ ਦੇ ਕੀ ਸ਼ਰਟ ਤੋਂ ਫੜ ਲਿਆ ਜਾਂਦਾ ਹੈ ਅਤੇ ਉਸ ਨੂੰ ਕਿਹਾ ਜਾਂਦਾ ਕਿ ਚੱਲ ਸਾਫ਼ ਕਰਕੇ ਆ ਸਾਰੀਆਂ। ਅਤੇ ਜਦੋਂ ਇਹ ਚੀਜ਼ਾਂ ਵੇਖਦਾ ਤਾਂ ਉਸ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਹੈ ਅਤੇ ਆਪਦੇ ਆਪ ਤੋਂ ਬਾਹਰ ਹੋ ਜਾਂਦਾ ਹੈ ਅਤੇ ਫਿਰ ਉਹ ਉਸੇ ਟਾਈਮ ਹੀ ਦੱਸ ਦਿੰਦਾ ਕਿ ਮੈਂ ਐਸ ਐਚ ਓ ਹਾਂ। ਇਹ ਚੀਜ਼ ਸੁਣ ਕੇ ਸਾਰੇ ਕੈਦੀਆਂ ਜਿਨ੍ਹਾਂ ਨੇ ਉਹਦੇ ਉੱਤੇ ਜ਼ੁਲਮ ਕੀਤਾ ਹੁੰਦਾ ਹੈ, ਉਹ ਸਾਰੇ ਹੀ ਖੜ੍ਹੇ ਦੇਖਦੇ ਹੀ ਰਹਿ ਜਾਂਦੇ ਨੇ। ਅਤੇ ਉਹ ਮੁੰਡੇ ਮੁੰਡਾ ਉਸਦਾ ਕਿਤੇ ਨਾ ਕਿਤੇ ਮਿੱਤਰ ਬਣ ਚੁੱਕਿਆ ਸੀ, ਕਿਉਂਕਿ ਉਹ ਬਹੁਤ ਹੀ ਚੰਗਾ ਸੀ ਅਤੇ ਉਹ ਉਸ ਨੂੰ ਵੀ ਜੇਲ੍ਹ ਦੇ ਵਿੱਚ ਹੀ ਦੱਸਦਾ ਹੈ ਕਿ ਮੇਰੀ ਕੋਈ ਗਲਤੀ ਨਹੀਂ ਸੀ, ਕਿਉਂਕਿ ਜੇ ਉਸ ਨੇ ਕੀਤੀ ਹੁੰਦੀ ਫਿਰ ਕੈਦੀ ਨੂੰ ਤਾਂ ਸਹੀ ਸਹੀ ਦੱਸ ਹੀ ਦੇਣਾ ਸੀ ਕਿ ਹਾਂ, ਮੈਂ ਚੋਰੀ ਕੀਤੀ ਹੈ। ਫਿਰ ਉਹ ਪੁਲਿਸ ਵਾਲਾ ਸੋਚਦਾ ਹੈ ਕਿ ਕਿਤੇ ਨਾ ਕਿਤੇ ਅੱਜ ਵੀ ਲੋਕ ਜਿਹੜੇ ਗਲਤ ਕੇਸਾਂ ਦੇ ਵਿੱਚ ਝੂਠੇ ਵਿਚਾਰੇ ਫਸ ਜਾਂਦੇ ਨੇ ਗਰੀਬ ਹੋਣ ਕਰਕੇ ਜਾਂ ਕੁਝ ਹੋਰ ਸਬੂਤ ਪੁਲਿਸ ਵਾਲਿਆਂ ਨੂੰ ਨਾ ਮਿਲਣ ਦੇ ਕਰਕੇ, ਇਹਨਾਂ ਨੂੰ ਕਿਤੇ ਨਾ ਕਿਤੇ ਸਜ਼ਾ ਕਿ ਜਿਨ੍ਹਾਂ ਦੇ ਕੋਈ ਕਸੂਰ ਨਹੀਂ ਹੁੰਦਾ, ਉਹਨਾਂ ਨੂੰ ਵੀ ਭੁਗਤਣਾ ਪੈਂਦਾ ਹੈ। ਇਸ ਕਰਕੇ ਉਹ ਉਸ ਦੀ ਬਹੁਤ ਹਮਦਰਦੀ ਲੈ ਰਿਹਾ ਸੀ ਅਤੇ ਉਸ ਨੂੰ ਕਾਫੀ ਯਾਰੀ ਦੋਸਤੀ ਵਧੀਆ ਬਣ ਜਾਂਦੀ ਉਸ ਦੀ ਉਸ ਦੇ ਨਾਲ। ਫਿਰ ਉਹ ਕੀ ਕਰਦਾ ਹੈ ਕਿ ਫਿਰ ਉਸ ਤੋਂ ਬਾਅਦ ਉਸ ਨੂੰ ਬਾਹਰ ਜੇਲ੍ਹ ਤੋਂ ਜਦੋਂ ਸੁਣਦੇ ਨੇ, ਉਹ ਸਾਰੇ ਖੜ੍ਹੇ ਦੇ ਖੜ੍ਹੇ ਦੇਖ ਰਹੇ ਹੁੰਦੇ ਨੇ ਅਤੇ ਉਸ ਦੇਖਦੇ ਹੈਰਾਨ ਰਹਿ ਜਾਂਦੇ। ਉਹ ਕਹਿੰਦੇ ਨੇ, ਸਾਹਿਬ ਜੀ ਤੁਸੀਂ ਉਸ ਦੇ ਪੈਰੀਂ ਪੈ ਜਾਂਦੇ ਨੇ ਕਿ ਨਹੀਂ, ਸਾਡੀ ਕੋਈ ਗਲਤੀ ਨਹੀਂ, ਅਸੀਂ ਅਸੀਂ ਕੁਛ ਨਹੀਂ ਕੀਤਾ, ਇਸ ਤਰ੍ਹਾਂ ਕਹਿਣ ਲੱਗ ਪੈਂਦੇ ਨੇ। ਅਤੇ ਉਹ ਕਹਿੰਦਾ ਕਿ ਤੁਸੀਂ ਮੇਰੇ ਨਾਲ ਹੀ ਤਾਂ ਕੀਤਾ, ਹਜੇ ਵੀ ਤੁਸੀਂ ਆਂਹਦੇ ਜੇ ਕੁਛ ਨਹੀਂ ਕੀਤਾ, ਹੋਰ ਕਿਸ ਤਰ੍ਹਾਂ ਕਰੋਗੇ? ਫਿਰ ਉਹ ਜਿਹੜੇ ਗਲਤ ਚੌਂਕੀਦਾਰ ਹੁੰਦੇ ਨੇ, ਉਹਨਾਂ ਨੂੰ ਇੱਕ ਵਾਰੀ ਤਾਂ ਉਹ ਸ਼ ਵਾਰਨਿੰਗ ਦਿੰਦਾ ਹੈ ਅਤੇ ਜਿਹੜੇ ਕਿ ਕੈਦੀ ਹੁੰਦੇ ਉਹਨਾਂ ਨੂੰ ਹੋਰ ਅਗਲੀ ਸਖਤ ਜਿਹੜੀ ਜੇਲ੍ਹ ਹੁੰਦੀ ਉਸ ਵਿੱਚ ਭੇਜ ਦਿੱਤਾ ਜਾਂਦਾ ਹੁੰਦਾ ਹੈ। ਜਿਹੜੇ ਗਲਤ ਕੈਦੀ ਹੁੰਦੇ ਉਹਨਾਂ ਨੂੰ ਇੱਕ ਹੀ ਤੌਰ 'ਤੇ ਇਕੱਠਾ ਭੇਜਿਆ ਜਾਂਦਾ ਅਤੇ ਜਿਹਨਾਂ ਦੇ ਛੋਟੀਆਂ ਮੋਟੀਆਂ ਆ ਚੋਰੀਆਂ ਵਗੈਰਾ ਹੁੰਦੇ, ਉਹਨਾਂ ਨੂੰ ਅਲੱਗ ਕੀਤਾ ਜਾਂਦਾ ਹੈ, ਜਾਂ ਭੋਲੇ ਭਾਲੇ ਹੁੰਦੇ ਨੇ, ਉਹਨਾਂ ਨੂੰ ਅਲੱਗ ਕੀਤਾ ਜਾਂਦਾ ਹੈ। ਜਿਹੜੇ ਚੌਂਕੀਦਾਰ ਹੁੰਦੇ ਉਹਨਾਂ ਦੇ ਸਖਤ ਤੋਂ ਸਖਤ ਅਤੇ ਇੱਕ ਦੋ ਜਿਹੜੇ ਬਹੁਤ ਜ਼ਿਆਦਾ ਜ਼ੁਲਮ ਕਰਦੇ ਸੀ, ਉਹਨਾਂ ਨੂੰ ਸਸਪੈਂਡ ਵੀ ਉਹ ਕਰਵਾ ਦਿੰਦਾ ਐਸ ਐਚ ਓ ਸਾਹਿਬ। ਫਿਰ ਜੋ ਦੇਖ ਕੇ ਅਤੇ ਬਾਅਦ ਵਿੱਚ ਉਹ ਉਸ ਦਾ ਕਾਫੀ ਫਰੈਂਡ ਬਣ ਚੁੱਕਿਆ ਸੀ। ਉਸ ਤੋਂ ਬਾਅਦ ਉਸ ਦੀ ਸਜ਼ਾ ਮਾਫ ਕਰਵਾਉਂਦਾ ਹੈ ਕਿ ਇਹ ਗਲਤ ਹੈ, ਇਹ ਸਹੀ ਇਹ ਸਹੀ ਹੈ ਕਿ ਇਹ ਗਲਤ ਨਹੀਂ ਹੈਗਾ, ਇਹਨੇ ਕੁਝ ਵੀ ਗਲਤ ਕੰਮ ਨਹੀਂ ਕੀਤਾ। ਇਸ ਕਰਕੇ ਉਸ ਨੂੰ ਉਹ ਕਢਵਾ ਲੈਂਦਾ ਬਾਹਰ, ਉਸ ਦੀ ਦੋ ਮਹੀਨਿਆਂ ਦੀ ਸਜ਼ਾ ਵੀ ਮਾਫ ਕਰਵਾ ਦਿੰਦਾ। ਉਸ ਦੇ ਮਾਂ ਪਿਓ ਉਸ ਦੇ ਪੈਰੀਂ ਅਗਲੇ ਦਿਨ ਜਦੋਂ ਉਸ ਦੀ ਸੇ ਮਾਫ ਕਰਦੇ, ਉਹ ਘਰ ਜਾਂਦਾ। ਉਸ ਤੋਂ ਅਗਲੇ ਦਿਨ ਉਸ ਦੇ ਮਾਂ ਪਿਓ ਆਉਂਦੇ ਨੇ, ਉਸ ਦੇ ਪੈਰੀਂ ਪੈਂਦੇ ਨੇ ਕਿ ਤੁਸੀਂ ਸਾਡੀ ਬਹੁਤ ਹੀ ਜ਼ਿਆਦਾ ਮਦਦ ਕੀਤੀ, ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ ਕਿ ਤੁਸੀਂ ਸਾਡੀ ਇੰਨੀ ਸੁਣੀ। ਫਿਰ ਉਹ ਉਹਨਾਂ ਦੇ ਇਹ ਬਾਅਦ ਵਿੱਚ ਉਹਨਾਂ ਦੇ ਜਿਹੜਾ ਕਿ ਬਾ ਹੋਰ ਵੀ ਬਹੁਤ ਅੰਦਰ ਗਲਤ ਕੰਮ ਹੁੰਦੇ ਸੀ, ਜਿਵੇਂ ਕੋਈ ਕਿਸੇ ਦੀ ਚੌ ਇਹ ਜਿਹੜੇ ਚੌਂਕੀਦਾਰ ਸੀ ਉਹ ਹੈਲਪ ਵਗੈਰਾ ਕਰਦੇ ਸੀ ਨਸ਼ਾ ਪੱਤਾ ਅੰਦਰ ਲਿਆਉਣ 'ਚ, ਉਹਨਾਂ ਨੂੰ ਵੀ ਸਖਤ ਤੋਂ ਸਖਤ ਉਸਨੇ ਸਜ਼ਾ ਦਵਾਈ। ਫਿਰ ਜਿਹੜੇ ਇੱਕ ਦੋ ਚੌਂਕੀਦਾਰ ਸਸਪੈਂਡ ਹੋਏ ਸੀ, ਉਹ ਸਿਫਾਰਸ਼ ਕਰਕੇ ਫਿਰ ਉਸ ਜਿਹੜਾ ਮੁੰਡਾ ਹੈਗਾ ਸੀ ਸਿਆਣਾ ਪ੍ਰਕਾਸ਼ ਸਿੰਘ, ਉਸ ਨੂੰ ਉਸਨੇ ਇੱਧਰ ਚੌਂਕੀਦਾਰ ਦੀ ਨੌਕਰੀ ਦੇ ਦਿੱਤੀ ਸੀ ਕਿ ਪੁਲਿਸ ਦੇ ਵਿੱਚ ਉਸ ਨੂੰ ਨੌਕਰੀ ਦਵਾ ਦਿੱਤੀ ਸੀ ਅਤੇ ਉਸ ਦੀ ਕਾਫੀ ਜ਼ਿਆਦਾ ਉਸਨੇ ਮਦਦ ਕੀਤੀ, ਜਿਸ ਨਾਲ ਉਸ ਦੇ ਘਰ ਦੇ ਹਾਲਾਤ ਵੀ ਥੋੜ੍ਹੇ ਜਿਹੇ ਠੀਕ ਹੋ ਗਏ ਅਤੇ ਉਹ ਆਪਦੇ ਮਾਂ ਪਿਓ ਦਾ ਸਹਾਰਾ ਬਣ ਸਕਿਆ। ਇੱਥੇ ਹੀ ਵੀਡੀਓ ਦੀ ਸਮਾਪਤੀ ਹੁੰਦੀ ਹੈ। ਬਾਅਦ ਵਿੱਚ ਉਹ ਦੱਸਦਾ ਹੈ ਕਿ ਮੈਂ ਇਹ ਸੋਚਿਆ ਕਿ ਜੇ ਇਹ ਮਰ ਗਿਆ ਤਾਂ ਇਹਦੇ ਮਾਂ ਪਿਓ ਦੀ ਸੇਵਾ ਕੌਣ ਕਰੇਗਾ, ਤਾਂ ਮੈਨੂੰ ਜੇਲ੍ਹ ਵਿੱਚ ਇਹ ਭੇਸ ਬਦਲ ਕੇ ਜਾਣਾ ਪਿਆ, ਤਾਂ ਹੀ ਮੈਂ ਇਸ ਦੇ ਲਈ ਇੰਨਾ ਕੁਛ ਕੀਤਾ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਹਾਂ, ਕਿਸੇ ਮੇਰੀ ਗਲਤੀ ਦੇ ਕਾਰਨ ਕਿ ਮੈਨੂੰ ਗੱਲ ਦਾ ਪਤਾ ਹੁੰਦਿਆਂ ਹੋਇਆਂ ਵੀ ਕਿਸੇ ਨੂੰ ਸਜ਼ਾ ਜਾਂ ਕਿਸੇ ਨਾਲ ਕੁਝ ਗਲਤ ਨਾ ਹੋ ਜਾਵੇ, ਇਸ ਕਰਕੇ ਕਿਹਾ। ਪਰ ਕੈਦ ਵਿੱਚ ਬਹੁਤ ਹੀ ਜ਼ਿਆਦਾ ਕੈਦ ਕੱਟਣੀ ਔਖੀ ਹੈ, ਜਿਸ ਕਰਕੇ ਉਸ ਨੇ ਉਸ ਦੀ ਹੈਲਪ ਕੀਤੀ ਅਤੇ ਅੱਜ ਉਹ ਵਧੀਆ ਆਪਦੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਵੀਡੀਓ ਕਿਸ ਤਰ੍ਹਾਂ ਲੱਗੀ? ਜੇ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਸਟੋਰੀ ਦੇ ਨਾਲ। ਧੰਨ ਧੰਨ।